ਲੋ ਬਈ ਹੁਣ ਗਲੀ ਅੱਗ ਪਰੋ ਕਿੰਨੀ ਭਰ ਗਈ ਬਈ। ਪਾਣੀ ਸਵਰੇ ਲੱਗ ਗਿਆ। ਹੋਰ
ਲਓ ਜੀ ਬਾਈ ਮੌਸਮ ਹੋ ਗਿਆ ਕਹਿੰਦੇ ਵਧੀਆ। ਜੱਗਾ ਪੈਂਦਾ ਏਸੀ 'ਚ। ਇਹਨੂੰ ਪਤਾ ਹੀ ਨਹੀਂ ਲੱਗਿਆ ਸੱਚੀ ਦੱਸ ਕਿੰਨੇ ਵੇ ਮੀਂਹ ਆਇਆ।
ਮੀਂਹ ਆਇਆ 6 ਵਜੇ ਦੇ 10 ਕੁ ਮਿੰਟ ਪਹਿਲਾਂ ਆਇਆ 6 ਵਜੇ ਹਟ ਗਿਆ 10 ਮਿੰਟ
ਲੈ
ਲੈ
ਪਿਆ।
ਸਤਿ ਸ਼੍ਰੀ ਅਕਾਲ ਤੂੰ ਉਹਨੂੰ ਮੀਂਹ ਗਿਣਦਾ?
ਏਸੀ 'ਚ ਪਿਆ ਇਹ।
ਜਿਹੜਾ 6 ਵਜੇ ਆਇਆ ਲੈ ਜਾਣ ਦੇ ਕੰਮ
ਹਾਂ ਰਾਤ
ਮਿੰਦਰ ਬਾਈ ਪਤਾ ਲੱਗਿਆ?
ਕਿਹੜਾ ਮੀਂਹ ਆਇਆ
ਕਿੰਨੇ ਵਜੇ ਆਇਆ?
ਸਵੇਰੇ ਆਇਆ ਮੀਂਹ ਇੰਨੇ ਵਜੇ ਆਇਆ।
ਹਾਂ ਹਾਂ ਇੰਨੇ ਕੁ ਵਜੇ ਆਇਆ।
ਨਾ ਨਾ
ਮੈਂ
ਸਵੇ- ਸਵੇਰੇ ਆਇਆ ਛੇ ਕੁ ਵਜੇ।
ਜੇ ਤਾਂ ਬੰਦਾ ਬਾਹਰ ਮੱਛਰਦਾਨੀ ਲਾ ਕੇ ਪਵੇ ਫਿਰ ਚੱਕ ਹੋ ਜਾਂਦੀ ਪਤਾ ਲੱਗਦਾ ਏਸੀ ਵਾਲੇ ਬੰਦੇ ਨੂੰ ਨਹੀਂ ਪਤਾ ਲੱਗੇ
ਜਦ ਮੈਂ ਕ-
ਨਹੀਂ ਜਦ ਮੀਂਹ ਆਇਆ ਏ ਜਦ ਮੈਂ ਆਪਣਾ ਮੰਡ ਕਿੰਨੀ ਖੇਤਾਂ ਗੇੜਾ ਮਾਰ ਕੇ ਘਰ ਆ ਗਿਆ ਤਾਂ।
ਹਾਂ। ਹਾਂ। ਤੂੰ ਕਿੱਥੇ ਨੂੰ ਗਿਆ?
ਮੈਂ ਗਿਆ ਜਦ ਮੈਨੂੰ ਤੁਹਾਡੀ ਮੋਟਰ ਤੇ ਗਾਹਾਂ ਨੇਤਰਾਂ ਦੇ ਫਾਰਮ ਦੇ ਕੋਲ ਤੇ ਕਿਣੀਆਂ ਪੈਣੀਆਂ ਸ਼ੁਰੂ ਹੋਈਆਂ ਮੈਂ ਮੋਟਰ ਬੰਦ ਕਰਨ ਗਿਆ ਤਾ।
ਤੂੰ ਕਿ ਮੋਟਰ ਬੰਦ ਕਰ ਗਿਆ ਤਾਂ।
ਬਾਬਾ ਮੈਂ ਮੀਂਹ ਮੀਂਹ ਚ ਮੁੜਿਆ ਯਾਰ
ਇਹ ਨਹੀਂ ਮੀਂਹ ਪੈਣ ਦਿੰਦੇ। ਚਾਰ ਕਿਨੇ ਗਿਰਦੀ ਜਿਵੇਂ ਮੋਟਰ ਬੰਦ ਕਰ ਦਿੰਦੇ ਨੇ
ਯਾਨੀ 6 ਵਜੇ ਦੇ 10 ਮਿੰਟ ਪਹਿਲਾਂ ਹੀ ਆਇਆ
ਨਹੀਂ ਤੈਨੂੰ ਕਿਵੇਂ ਪਤਾ ਲੱਗਿਆ?
ਹੈ? ਮੈਂ ਚਮਕੌਰ ਤੇ ਆ
ਤੂੰ ਦੱਸ ਫਿਰ ਤੈਨੂੰ
ਹਾਂ
ਤੂੰ ਦੱਸ ਪਹਿਲਾਂ ਸਾਡਾ ਹਾਲਾ ਸਾਡਾ ਇੰਟਰਵਿਊ ਲਈ ਨਾ ਤੂੰ ਦੱਸ।
ਮੈਂ ਮੁੱਦਾ ਪਿਆ ਮੁੱਦਾ ਪਿਆ ਦਾ ਇੱਥੇ
ਉਹ ਮੈਂ ਤਾਂ ਜਾਂ ਪਿਸ਼ਾਬ ਕਰਨ ਲੱਗਿਆ ਧਰਤੀ ਗਲੀ ਦੇਖੀ ਵਾਰ ਆ ਕੇ। ਵੀ ਮੀਂਹ ਪੈ ਲਿਆ ਤੈਨੂੰ ਉਹੀ ਤਾਂ ਗੱਲ ਦੱਸੀ ਆ।
ਲੈ ਇੱਧਰ ਤੈਨੂੰ ਤੈਨੂੰ ਟਾਈਮ ਵੀ ਦੱਸਤਾ।
ਨਹੀਂ ਤੈਨੂੰ ਕਿੱਥੇ ਟੱਕਰਿਆ ਮੀਂਹ?
ਤੂੰ ਇਹ 10 ਮਿੰਟ ਪਹਿਲਾਂ ਹੀ ਆਇਆ ਜੱਗਾ ਵਿੱਚ
ਪਹਿਲਾਂ ਮੈਂ ਪਿੰਡ ਤੇ ਨਿਕਲਿਆ ਪਿੰਡ ਹੈ ਨਹੀਂ ਤਾਂ।
ਹਾਂ।
ਆ ਨਾ ਪਿੰਡ ਪੈਂਦਾ ਤਾਂ ਭੂਰ ਝੂਰੀ ਜਿਹੜਾ ਜਿਹਨੂੰ ਇਹ ਮੀਂਹ ਕਹਿੰਦੇ ਆ ਮੀਂਹ ਆਹ ਜਿਹੜਾ ਪੈਂਦਾ।
ਹਾਂ।
ਆ ਮੀਂਹ ਕਹਿੰਦੇ ਇਹਨੂੰ ਦੱਸ ਇਹ ਹਾਂ ਉਹ ਪੁਲ ਪਰ ਹੈ ਨਹੀਂ ਤਾਂ
ਉਹ ਫੇਰ ਹੀ ਜ਼ਿਆਦਾ ਰਹਿੰਦੇ ਤਾਂ।
ਹਾਂ।
ਉਹ ਹੈ ਨਹੀਂ ਜਿੱਥੇ ਡਾਇਮੰਡ ਵਾਲੇ ਆ।
ਟਰਾਲੀਆਂ ਬਣਾਉਂਦੇ।
ਹਾਂ ਉੱਥੇ ਮੈਂ ਸ਼ੈੱਡ 'ਚ ਖੜਿਆ ਇੰਨੀ ਜ਼ੋਰ ਨਾਲ ਭਾਵੇਂ ਚਮਕੌਰ ਫੇਰ ਸੁੱਕਾ ਪਿਆਗਾ।
ਇਹ ਤਾਂ ਬਾਈ ਇਹ ਤਾਂ ਉਹ ਸਿਸਟਮ ਹੈ ਡਰਾ
ਇਹ ਡੱਬਾ ਖੜੱਬਾ ਜਿਹਾ ਪੈਂਦਾ।
ਤੱਗੀਆਂ ਜਿਹੀ ਪੈਂਦਾ।
ਅੱਗੇ ਜੇ ਤੇ ਆਇਆ
ਹੂੰ ਇਹਦੇ ਪੂਰ ਬੰਦ ਹੋਏ ਹੋਏ ਆ।
ਹੋਰ ਕਿਆ ਬਸ ਇਹਨੇ ਲਾ ਲਈ ਪਟੇ ਨੂੰ ਲੁੱਕ।
ਬਰੋਜਾ ਲਾਤਾ ਇਹਨੇ
ਧਾਨ ਦੱਸਣੇ ਆ ਹੁਣ
ਹੈ
ਹੈ
ਉਹ ਜਾਂ ਜੀਰੀ ਜੀਰੀ ਦੀ ਬੱਲ ਆਉਂਦੀ ਨਾ ਫਿਰ ਉਹ ਸੰਕੇਤ ਮਿਲਦਾ ਉਹਨੂੰ ਫੇਰ ਆਊਗਾ
ਚੱਲਣਾ ਚੱਲ ਪਿਆ ਹਾਂ ਹੁਣ ਲਾਤਾ ਇਹਨੇ ਹੁਣ ਰੋਜ਼ ਜਿੱਕਾ ਦੱਬ ਦੇ ਕਰਨਾ ਪਟੇ ਨੂੰ
ਇਹਨਾਂ ਰੰਗ ਵੱਢਣੇ ਤਾਂ ਇਹਨਾਂ ਨੇ ਰੰਗ ਇਹਨੂੰ ਆਏ ਖਾਲੀ ਸੁੱਕਾ ਹੀ ਮੰਗਦੇ ਆ ਹੁਣ ਮੰਨਦੇ ਆ।
ਹਾਂ ਹਾਂ
ਨਹੀਂ ਨੈਟ ਕਿਆ ਕਹਿੰਦਾ?
ਨੈਟ ਤਾਂ ਉਹੀ ਦੱਸਦਾ।
ਨੈਟ ਤਾਂ ਹਿੱਲ ਗਿਆ ਨੈਟ ਦਾ ਢਾਂਚਾ ਹਿੱਲ ਗਿਆ।
ਹਾਂ। ਦੱਸਦਾ।
ਤੁਹਾਡੇ ਬਾਈ ਇੱਧਰ ਇੰਨੀ ਹਰਿਆਈ ਆ ਉਹਨੂੰ ਆਏ ਵੀ ਇੱਥੇ ਲੋੜ ਹੀ ਨਹੀਂ।
ਇਹ ਤਾਂ ਹੈ। ਨਹੀਂ
ਅੱਗੇ ਚੱਲ ਬੂਟੇ ਘੱਟ ਹੁੰਦੇ ਤਾਂ ਅੱਗੇ ਪਾ ਦਿੰਦਾ ਤਾਂ।
ਨਹੀਂ ਬੱਦਲ ਤਾਂ ਦਲਵੀਰ ਬਹੁਤ ਆ ਉਹਦੇ ਕਿੱਕਣਾ ਭਰ ਭਰ ਜਾਂਦਾ ਪਾਣੀ ਸਾਹਮਣੇ ਕਮਾਲਪੁਰ ਵਾਲੀ ਸਾਈਡ ਨੂੰ।
ਐ ਪਾਣੀ ਨਾਲ ਭਰਿਆ ਵਾ।
ਕਿ ਨਹੀਂ?
ਇਹਦੇ ਚ ਕੋਈ ਉਹ ਨਹੀਂ ਹੈਗਾ
ਹਾਂ ਲੋੜ ਆ ਝੋਲ ਵੱਜਦੀ ਆ ਉਹਦੇ ਦੇਖ ਉਹਦੇ ਝੋਲ ਵੱਜਦੀ ਆ ਉਹਦੇ
ਹਾਂ
ਉਹ ਤੇਰਾ ਇਹ ਆਪਣੇ ਪਿੰਡ ਦੇ ਤਾਂ ਅੱਜ ਜਿਹੜੇ ਮਾਤਾ ਦੇ ਬੇਬੇ ਬੱਦਲਾਂ 'ਚ ਘੁੰਮ ਵੀ ਆਉਂਦਾ।
ਮੇਰੀ ਗੱਲ ਹਾਂ।
ਚਾਚਾ ਮੀਂਹ ਕਰ ਪਿਆ।
ਨਹੀਂ
ਹਾਂ
ਇਹ ਹੀ ਨਹੀਂ।
ਪਈ ਨਹੀਂ ਉਹ ਇਹ ਤਾਂ ਰਾਤ ਪਾਣੀ ਜਿਹਾ ਛਿੜਕਿਆ ਤਾਂ ਮੈਂ ਸੜਕ ਪਰ ਗਰਦ ਉੱਡਦੀ ਆ ਪੈਂਟੀ ਪਾ ਕੇ ਘੁੰਮੀ ਗਏ ਸੀ ਉੱਥੇ
ਓਏ ਇਹਨੂੰ ਇਹਨੂੰ ਤੁਸੀਂ ਮੀਂਹ ਕਹਿੰਦੇ ਸਿਆਲ ਚ ਇੰਨੀ ਘੋਸ ਪਈ ਜਾਂਦੀ ਆ।
ਉਹ ਬਾਈ ਇਹ ਜੱਗੇ ਕਿਆ ਜੇ ਤਾਂ ਪਹੀ ਗਿੱਲੀ ਹੋਈ ਤਾਂ ਦੱਸ ਤੂੰ ਮੋਟਰਸਾਈਕਲ ਸਲਿੱਪ ਕਰਦਾ
ਹੈ ਬਾਈ ਕਰਦਾ ਮਾੜਾ ਮਾੜਾ ਕਰਦਾ
ਕਰਦਾ ਮਾੜਾ ਮਾੜਾ ਕਰ
ਜਦ ਤੱਕ ਮੀਂਹ ਨਹੀਂ ਚਾਹੀਦਾ ਜਦ ਤੱਕ ਮੋਟਰਸਾਈਕਲ ਦੇ ਦੂਜੀ ਸਾਈਡ ਨੂੰ ਮੂੰਹ ਨਾ ਹੋਵੇ।
ਹਾਂ।
ਉਹ ਆ ਮੀਂਹ ਅਸਲ
ਉਹ ਮੀਂਹ ਹੈ। ਐਤਕੀ ਕਿਹੜੇ ਪਏ? ਪਰ ਕੁਛ ਨਹੀਂ ਪਤਾ ਹਲੇ ਬੱਲੜ ਵਾਂਗੂ ਮੀਂਹ ਪੈ ਸਕਦਾ ਇਹ।
ਆ
ਆ ਗਿਆ ਆ ਗਿਆ।
ਹਾਂ ਆ
ਆ ਗਿਆ ਲੱਗ ਗਿਆ ਨੇੜੇ
ਆ ਗਿਆ ਯਾਰ ਪਤਾ ਨੀ ਕਿੰਨੀ ਕੁ ਵਾਰ ਆ ਲਿਆ ਇਹ ਆ ਬੱਦਲ ਆ ਤੁਹਾਡਾ ਉਧਰ ਨੂੰ ਜਾਂਦੇ ਆ ਤੁਸੀਂ ਕਿਆ ਭਾਲਦੇ ਉਰੇ?
ਆ ਤਾਂ ਇਹਦਾ ਸੌਂ ਦੇ ਛਰਾਟੇ ਐ ਉਹਦਾ ਲੰਘ ਗਿਆ ਬਾਈ ਉਧਰ ਲੁਧਿਆਣੇ ਕਹਿੰਦੀ ਨੂੰ ਹੋਲੇ ਸਿੱਧਾ।
ਉਹ ਆ ਰਹੇ ਆ ਉਹ ਦੇਖ ਉੱਧਰ।
ਹਾਂ।
ਅਮਨ ਤਾਂ ਉਹ- ਉਹਨੇ ਬਰਕਤ ਕਰਨੀ ਆ, ਜਿਹੜਾ ਉਹ ਖੂੰਜੇ 'ਚ ਇਕੱਠਾ ਹੋਣਾ ਜਾ ਕੇ
ਨਹੀਂ ਇਹ ਜਾਂਦਾ ਜਾਂਦਾ ਵੀ ਪੈ ਜਵੇ ਫੇਰ ਵੀ ਵਾਕੂ ਕਰ ਜੂਗਾ ਪੈਣਾ ਚਾਹੀਦਾ ਹੈ।
ਇਹ ਤਾਂ ਜਾ ਰਿਹਾ ਉੱਧਰ ਤੇ ਬੈਕ ਮੁੜ ਕੇ ਗਿਰ ਪਾਉਣੀ ਹੈ ਜਾਂ ਬੈਕ ਗੇਅਰ ਪਰ
ਹਾਂ। ਇਹ ਆਪਣੇ ਨਾਲ ਨਹੀਂ ਹੈਗਾ।
ਜ਼ਿਆਦਾ ਗਾਂਹ ਵੀ ਲੰਘ ਜਾਂਦਾ ਉੱਧਰ ਰੋਜ਼ ਪੈਂਦਾ।
ਕਿੱਧਰ?
ਬਟਾਲੇ ਕਿ ਨਹੀਂ? ਕੱਲ੍ਹ ਫੇਰ ਹਲ ਡੁੱਬ ਗਏ ਬਾਈ ਦੇ ਉੱਤੇ।
ਬਸ ਇਹ ਪਾਕਿਸਤਾਨ ਕੰਨੀ ਜਾ ਰਿਹਾ।
ਕਿੱਧਰ
Jagga boss ਦੇ ਕੱਲ੍ਹ ਫੇਰ ਹਲ ਡੁੱਬ ਗਏ।
ਅੱਛਾ।
ਉੱਥੇ ਵੀ ਪੂਰਾ।
ਫੁੱਲ ਮੀਂਹ ਪਿਆ ਕੱਲ੍ਹ ਤਾਂ ਉੱਥੇ ਸਵੇਰੇ।
Jagga boss ਨੂੰ ਕਹੇ ਰੂਟਾ ਬੀਟਰ ਲੈ ਲੈ ਕੱਦੂ ਕਰੀ ਜਾ ਹੁਣ। ਹੁਣ ਜੇ ਹਾਲ ਤਾਂ ਚੱਲਣੇ ਨੀ,
ਹਾਂ
ਉਹ ਉਹਨੇ ਉਹ ਕਹਿੰਦਾ ਤਿੰਨ ਦਿਨ ਹੋਰ ਦੇਖਣਾ ਕਹਿੰਦਾ ਫਿਰ ਕੱਦੂ ਚ ਟਰਾਈ ਚੱਲੂਗੀ।
ਜੋਰੇ ਦੇਖਣਾ। ਨਹੀਂ ਭਾਈ ਰੂਟਾ ਬੀਟਰ ਲੈ ਲਵੇ ਠੀਕ ਨਹੀਂ ਡੂੰਘਾ ਲਾ ਕੇ ਵਾਹੀ ਜਾਵੇ।
ਕਿਹਾ 49 ਟਰੈਕਟਰ ਤਿਆਰ ਹੋਏ ਖੜੇ ਆ। ਦੇਣ ਨੂੰ ਖੇਤ ਨਹੀਂ ਹੈਗਾ। ਹੋਰ ਬਾੜ
ਜਾਂ ਮੈਂ ਕਿੱਲੇ ਪਰ ਛੱਡੇ ਪਾ ਲੈ ਕੇ ਇਹੀ ਹੋ ਸਕਦਾ
ਉਹ ਵੀ ਹੋ ਸਕਦਾ ਹੈ।
ਇਹ ਵੀ ਹੋ ਸਕਦਾ।
ਹਾਂ।
ਨਾ ਉਹ ਕਹਿੰਦਾ ਗਿੱਲੇ 'ਚ ਦੇਣੀ ਫੋਨ ਦੇਖਦੇ ਕਹਿੰਦਾ ਫਿਰ ਗਿੱਲੇ 'ਚ ਵੜੂਗੇ।
ਹੁਣ ਜਿਹਦਾ ਕਾਰੋਬਾਰ
ਗਿੱਲੇ ਤੁਰਨਾ ਹੀ ਨਹੀਂ ਟਰੈਕਟਰ ਨੇ ਹਾਲਾਂ ਕਿਤੇ। ਜੇ
ਤੁਰੂਗਾ ਤੇ ਸਲਿੱਪ ਮਿੱਟੀ ਮੁੱਟੀ ਦਾ ਮਾਰੂ ਉੱਪਰ ਤੇ।
ਸਲਿੱਪ ਮਾਰਨਾ
ਮਿੱਟੀ ਉਹ ਤਾਂ ਫਿਰ ਵੱਜ ਜੂਗੀ ਉਹਦਾ ਕਿਆ ਫਾਇਦਾ।
ਜ਼ੋਰ ਨਹੀਂ ਨਾ ਪਤਾ ਲੱਗਣਾ ਫਿਰ।
ਤਾਂ ਇਹ ਰੂਟਾ ਬੀਟਰ ਤੈਨੂੰ ਕਿਆ ਕਿਹਾ ਇਹ? ਸੁਪਰ ਸੀਡਰ ਪਾ ਲਵੇ ਨਹੀਂ।
ਲੈ।
ਗਿੱਲੇ ਜਾ
ਕਿਤੇ ਬਾਹਰ ਟੁੱਕ ਉਹ ਜੱਗੇ।
ਹੁਣ ਤੇ ਹੁਣ ਹੁਣ 23 ਹਾਲ ਲਿਆ ਤੇ ਹੁਣ 18 15 ਫੁੱਟ ਰੋਟਾਵੇਟਰ ਕਿੱਥੇ ਬਣਾਊਗਾ?
ਕਿਤੇ ਸੁਪਰ ਸੀਡਰਾਂ 'ਚ ਬਾਰਵਾਂ ਸਾਰੇ ਦੇ ਗੁੱਲੇ ਟੋਕਰੇ 'ਚ ਪਾਏ ਹੋਵੇ। ਜ਼ੋਰ ਵੱਧ ਮਾਰ ਜਾਣਾ ਕਿੱਲੇ 'ਚ।
ਉਹ ਜੋ ਕਿਹੜੀ ਸਪੀਡ ਜਾਂਦੇ?
ਮੈਂ ਤਾਂ ਉਹੀ ਤੈਨੂੰ ਕਹਿੰਦਾ ਦੇ ਤੇ ਜਿੱਦਾਂ ਟ੍ਰੇਨ ਜਾਂਦੀ ਹੁੰਦੀ ਹੈ।
ਉੱਥੇ ਤਾਂ ਬਹੁਤ ਮੀਂਹ ਪੈਂਦਾ ਤਿੰਨ ਚਾਰ ਦਿਨ ਲਗਾਤਾਰ।
ਜੱਗਾ ਬਾਈ ਚਲੇ ਗਿਆ ਮੇਰੇ ਕੋਲ ਲੁਧਿਆਣੇ।
ਹੂੰ
ਇਹ ਬਸ ਇੰਨੇ ਕ ਫ਼ਰਕ ਕੇ ਖੜ ਗਿਆ ਲਾਈਨ ਦੇ ਜਾਂ ਟ੍ਰੇਨ ਆਈ ਸਾਲਾ ਐਂ ਕਰੇ।
ਉਹ ਟ੍ਰੇਨ ਬਾਈ ਪਹਿਲੀ ਵਾਰ ਦੇਖੀ ਉਦੋਂ 200 ਦੀ ਸਪੀਡ ਹੋਣੀ ਘੱਟੋ ਘੱਟ ਜਿਹੜਾ ਥੱਲੇ ਗਟਕਾ ਪਿਆ ਤਾ ਉਹ ਵੀ ਹਿੱਲਿਆ ਇੱਕ ਵਾਰ।
ਕਾਤੇ ਸਬਰ ਵਾਸਤਾ ਪਹਿਲਾ
ਇਹਨੇ ਪਹਿਲਾਂ ਮੋਟਰਸਾਈਕਲ ਸਵਾਰੀ ਵਾਲੀ ਦੀ।
ਕਿਹੜੀ ਦੀ ਕਿਹੜੀ ਦੀ? ਉਹ ਪਤਾ ਨਹੀਂ ਕਿਹੜੀ ਸੀ ਸਵਾਰੀਆਂ ਵਾਲੀ ਹੈ ਤਾਂ। ਉਹ ਮੂਰੇ ਮੂਹਰੇ ਉਹੀ ਲਾਈਨ 'ਤੇ ਟ੍ਰੇਨ ਆਉਣੀ ਸੀ ਉਹਦਾ ਟਾਈਮ ਤਾਂ।
ਇਹਨੇ ਮੋਟਰਸਾਈਕਲ ਪਹਿਲਾਂ ਵਿੱਚ ਵਾੜ ਲਿਆ।
ਉਹਨੇ ਪਰਲੀ ਪਟੜੀ 'ਤੇ ਚੜਾਉਣੀ ਸੀ।
ਇਹ ਕੋਈ ਚੱਕਰ ਨਹੀਂ ਵੀ ਉਹਦਾ ਲਾਈਨ ਤਾਂ ਉਹਦੀ ਰੇਸ ਦੇਤੀ। ਇਹ ਬੰਨੀ ਵੀ ਹੁੰਦੀ ਹੈ ਪਰ ਉਹਦੀ ਉਹਦੀ ਰੇਸ ਹੀ ਨਹੀਂ ਹੈ।
ਬਾਈ ਇਹ ਇੰਨੀ ਟ੍ਰੇਨ ਤੇ ਦੇਖੀ ਹੋਣੀ ਕਦੇ। ਇੰਨੀ ਨਹੀਂ ਹੋ ਸਕਦੀ।
ਜਿੱਕਣਾ ਸੱਚਖੰਡ ਚੱਲਦੀ ਹੈ ਆਪਣੀ
ਉਹ ਮੂਹਰੇ ਕਿਆ ਲਿਖਿਆ ਵਾ ਤਾ ਉਹਦੇ
ਹਾਂ, ਇੰਨਾ ਪੜ ਹੋਇਆ ਕਿਤੇ।
ਸੱਚਖੰਡ ਉਹਦੇ ਪਰ ਹੈ
ਕਿਤੇ ਉਹ ਬਈ ਉਹੀ ਆ ਗਈ।
ਇਹਦਾ ਮੋਟਰਸਾਈਕਲ ਆਏ ਮਾੜਾ ਪਿੱਛੇ ਨੂੰ ਹੀ ਹੋਇਆ ਹੈਗਾ, ਇਹਦੇ ਸਾਹ ਗਲ ਚ ਆ ਗਿਆ ਸਾਰਾ ਕੁਝ
ਓਏ ਆਏ ਆਏ ਹੋ
ਇੱਧਰ ਗੱਲ ਸੁਣ ਟ੍ਰੇਨ ਨੂੰ ਕ੍ਰਾਸਿੰਗ
ਤੁਹਾਨੂੰ
ਗਿਆ ਵੀ ਮੈਂ ਆ ਗਿਆ ਗਿਆ।
ਚਾਹੀਦੀ
ਤੁਹਾਨੂੰ ਵੀ ਬਸ ਰੋਡਵੇਜ ਦਾ ਪਤਾ ਸੀ ਗੂਗਲ ਦਾ ਬੱਸਾਂ ਦਾ ਪਤਾ।
ਉਹ ਇੱਧਰ ਗੱਲ ਸੁਣ ਤੇਰਾ ਟ੍ਰੇਨ ਆਉਂਦੀ ਸੀ ਤੇਜ਼ ਕਰਦੀ
ਆ ਗਈ ਆਪਣੇ ਬੱਸ ਤਾਂ ਆਪਣਾ ਵੀ ਸਰਿਆ ਹੋਈ ਆ
ਉਹ ਯਾਰ ਇੰਨੀ ਤੇਜ਼ ਦੇਖੀ ਹੋਣੀ ਕਦੇ।
ਦਲਵੀਰ ਪਤਾ ਕੀ ਗੱਲ ਹੈ।
ਹਾਂ।
ਉਹ ਇੰਨੀ ਤੇਜ਼ ਦੇਖੀ।
ਤੁਹਾਨੂੰ ਆਏ ਪਤਾ ਬਈ ਆ ਰੋਡਵੇਜ ਆ
ਉਹ ਸੁਣ
ਉਹ ਦੋ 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 ਸਕਿੰਟੇ ਦਿਖੀ ਅੱਖਾਂ ਮੂਹਰੇ ਉਹ ਤੋਂ ਟ੍ਰੇਨ ਗਾਇਬ
ਗਈ ਆ ਸੇਖੂਪੁਰ ਦੀ ਆ ਗਈ
ਸੁਣ ਤਾਂ
ਇੱਧਰ
ਹੋ ਗਈ ਇੰਨੀ
ਸਹੀ।
ਸੁਣ
ਬੜੀ।
ਉਹ ਡੇਢ ਘੰਟਾ ਫੜਕ ਲੱਗੇ ਰੇ ਸਾਡੇ ਦਿਮਾਗ ਲੱਗਿਆ ਧੁੱਪਾਂ 'ਚ।
ਇੱਧਰ ਸੁਣ ਜਿਹੜੀ ਸੱਚਖੰਡ ਐਕਸਪ੍ਰੈਸ ਟਾਕੀਆਂ 'ਚ ਨਹੀਂ ਬੈਠ ਸਕਦਾ
ਹੂੰ
ਡੇਢ ਘੰਟਾ ਫੜਕ ਲੱਗੇ ਰੇ ਦਿਮਾਗ ਲੱਗਿਆ ਧੁੱਪਾਂ 'ਚ।
ਇੰਨੀ ਸਪੀਡ ਪਰ ਜਾਂਦੀ ਹੈ
ਬਹੁਤ ਜ਼ਿਆਦਾ ਤੇ ਬਾਈ ਪਹਿਲੀ ਵਾਰ ਇੰਨੀ ਤੇਜ਼ ਦੇਖੀ ਆ। ਉਹ ਤੇ ਬਾਅਦ ਆਈ ਸਾਨੂੰ ਮੁੜਦੇ ਹੋਏ ਥੱਕੀ ਹੌਲੀ ਹੌਲੀ ਕੱਲਾ ਕੱਲਾ ਡੱਬਾ ਗਿਣਿਆ ਸੀ।
ਉਹ ਕੋਲੇ ਵਾਲੀ ਹੋਣੀ।
ਉਹ ਬਟਾਲੇ ਤੇ ਆਈ ਸੀ ਉੱਧਰ।
ਇਹ ਤਾਂ 200 ਵਾਲੀ ਦੇਖੀ ਜਿਹੜੀ ਜਾਪਾਨ 'ਚ ਚੱਲਦੀ 1000 1200 ਪਰ ਉਹਦਾ ਕਿਆ ਹਾਲ ਹੋਊਗਾ ਇਹ ਦੇਖ ਕੇ
ਹਾਂ ਜਿਹੜੀ 4 4 5 500 ਜਾਂਦੀ ਹੈ 4 4 5 500
ਹਜ਼ਾਰ। ਉਹ ਬੱਦਲ ਪੈ ਲੈਣ ਦੇ ਬਾਈ।
ਨਾ ਜਗ੍ਹਾ ਹਜਾ
ਜਾਂਦੀ ਹੈ ਲੈ ਹੈ ਹੱਦ
ਹਜ਼ਾਰ ਹਜ਼ਾਰ
ਜਾਂਦੀ ਐ, ਮੈਟਰੋ ਜਾਂਦੀ ਐ।
ਜਾਂਦੀ ਹੈ
ਹਜ਼ਾਰ ਬਾਰਾਂ
ਹਾਂ
ਮੈਟਰੋ ਜਾਂਦੀ ਹਜ਼ਾਰ ਪਰ।
ਸੌ।
ਹਾਂ
ਮੈਟਰੋ ਹਜ਼ਾਰ ਰੁਪਏ ਜਾਂਦੀ ਐ।
ਵਾਹ ਜੀ ਵਾਹ। ਫੇਰ ਰੱਬ ਦਾ ਕੋਈ ਕਸੂਰ ਨਹੀਂ।
ਜਾਂਦੀ ਹੈ
ਜੱਗੇ ਜੋ ਕਰੇ ਮੈਟਰੋ ਆਏ ਕਰੀ, ਤੂੰ ਦਿੱਲੀ ਮਾ ਜਾਈ, ਤੈਨੂੰ ਆਏ ਪਤਾ ਲੱਗਣਾ 2 ਮਿੰਟ ਬਾਅਦ ਸਟੇਸ਼ਨ ਆ ਗਿਆ, ਤਾਰ ਵੀ ਦਿੱਤਾ।
ਭਾਈ ਬਹੁਤ ਤਰੱਕੀ ਕਰ ਮੈਂ ਕਦੇ
ਸਪੀਡ ਬਹੁਤ ਹੈ।
ਉਹ ਦੇਸ਼ਾਂ ਦੀ ਉਹ ਉਹ ਦੇਸ਼ਾਂ ਦੀ ਰੀਸ ਨਹੀਂ ਹੋਣੀ ਉੱਥੇ ਤਾਂ ਹੁਣ ਉੱਥੇ ਤਾਂ ਹੁਣ ਉੱਥੇ ਤਾਂ ਹੁਣ ਉਹ ਵੀ ਮਸ਼ੀਨਾਂ ਆ ਗਈਆਂ ਵੀ ਕਿੰਨੇ ਡਾਲਰ ਜਮ੍ਹਾਂ ਕਰਾਓ ਆਪਣੀ ਮੂਰਤੀ ਪਾਓ।
ਸਪੀਡਾਂ ਪਾਵਰ ਟ੍ਰੇਨ ਦੀਆਂ ਜਾਣੀ ਆਏ ਵੀ ਆਪਣਾ ਪੱਥਰ ਮਾਰਦੀ ਆ ਕਿਆ ਕਿਆ ਉਹ
ਬਾ- ਬਾਹਰਲੇ ਦੇਸ਼ਾਂ ਵੀ ਆ ਗਈ
ਆ ਗਈ ਆ ਗਈ।
ਕਿਆ ਤਰੱਕੀ ਆ ਆਪਣੇ ਆ ਤਰੱਕੀ ਤਾਰ ਨੂੰ ਹੱਥ ਲਾ ਬਸ ਤਿਆਰੀ ਆ।
ਹਾਂ
ਤਿਆਰੀ ਹੈ।
ਤਿਆਰੀ ਆ ਤਿਆਰੀ ਆ।
ਤੇ ਜ਼ਰੂਰ ਡਾਲਰ ਸਕਿੰਟ
ਡਾਲਰ ਵੀ
ਡਾਲਰ ਵੀ ਜਮਾ ਕਰਾਉਣ ਦੀ ਲੋੜ ਨਹੀਂ।
ਸਕਿੰਟ ਤਾਰ ਨੂੰ ਹੱਥ ਲਾ ਹਾਂ
ਫੇਲ ਹੋ ਗਈ ਮਸ਼ੀਨ ਫੇਲ ਹੋ ਗਈ ਉਹਨਾਂ ਦੀ ਮਸ਼ੀਨ ਫੇਲ ਹੋ ਗਈ।
ਉੱਥੇ ਦੇਖ ਇੱਕ ਇਹ ਵੀ ਗੱਲ ਹੀ ਸਹੀ ਹੈ ਉੱਥੇ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ।
ਉਰੇ
ਇੱਥੇ ਉਂਝੋ ਫ੍ਰੀ ਚ ਆ ਜਾਂਦੀ ਜਿਹਨੂੰ ਮਰਜ਼ੀ ਪਾ ਲਾ ਹੱਥ ਹਾਂ
ਹਾਂ ਜ਼ਰੂਰ 5 ਮਿੰਟ 5 ਸਕਿੰਟ।
ਉਹ ਤਾਰਾ ਵੀ ਥੱਲੇ ਹੀ ਹੈ।
ਫ੍ਰੀ ਚ।
ਗੱਲ ਤਾਂ ਠੀਕ ਹੈ।
ਮੀਟਰ ਦੇ ਲੈ ਧਰਤੀ ਪਰੇ ਪਏ ਐ।
ਸਾਰਾ ਜੀ ਕਰੇਲਾ
ਲੈ ਦੇ ਲੈ ਮੀਟਰ ਧਰਤੀ ਪਰੇ ਵੇ ਆ। ਜਾਂ ਦੋਹੇ ਤਾਰਾਂ ਕੱਢ ਕੇ ਫੜ ਲੈ।
ਜਿਹਨੂੰ ਲੋੜ ਹੈ ਜ਼ਰੂਰ ਡਾਲਰ ਲਾਉਣੇ
ਹੁਣ ਬੋਲ ਹੁਣ।
ਨਾ ਇਹ- ਇਹ ਕੰਮ ਜਿਹੜੀ ਅੱਗੇ ਨਾ
ਐ
ਇੰਡੀਆ ਸਭ ਤੋਂ ਉੱਪਰ ਆ।
ਇਹ ਜਿਹਨੂੰ ਗੋਲਡ ਮੈਡਲ ਚਾਹੀਦਾ।
ਜਗੇ ਆਪਾਂ
ਉਹ ਅੰਗਰੇਜ਼ ਕਹਿੰਦੇ ਨੇ ਵੀ ਭਗਵਾਨ ਤਾਂ ਇੰਡੀਆ 'ਚ ਰਹਿ ਗਿਆ ਪੰਜ ਪੰਜ ਜਾਣੇ ਮੋਟਰਸਾਈਕਲਾਂ ਪਰ ਲੋਕ ਤਾਰਾਂ ਥੱਲੇ ਪਏ ਕਹਿੰਦਾ ਉਹ ਤਾਂ ਦੇਖਦਾ ਵੀ ਇਹਨਾਂ ਨੂੰ ਕੁਝ ਹੋ ਜਾਣਾ।
ਇੰਡੀਆ ਬਾਈ ਸਭ ਤੋਂ ਉੱਪਰ ਆ।
ਹਾਂ ਚਾਹੀਦਾ ਭਾਈ।
ਅਸੀਂ ਬਾਈ ਲੁਧਿਆਣੇ ਜਾ ਕੇ ਨਾ ਨਹਿਰ ਪਰ ਛੋਟੇ ਛੋਟੇ ਜਵਾਕ ਨਹਾਵੇ ਆ ਜਿਹੜੀ ਆਪਣੀ ਲੰਘਦੀ ਐ।
ਬੜੀ ਨਹਿਰ
ਬੜੀ ਨਹਿਰ ਮਾ ਜਵਾਕ ਕਿੰਨੇ ਹੋਣੇ ਆ? ਮੈਂ ਕਹਿੰਦਾ 6 6 7 ਸਾਲ ਦੇ।
ਯਾਰ ਇਹ ਰਿਕਾਰਡ ਹੈ punjab ਦਾ ਜਿਹੜੇ ਪਿੰਡ ਦੇ ਲਾਗ ਦੀ ਨਹਿਰ ਜਿਹੜੇ ਪਿੰਡ 'ਚ ਨੂੰ ਸੂਆ ਉੱਥੇ ਤੇ 10 10 ਸਾਲ ਦੇ ਜਵਾਕ ਆ, ਤੈਰਾਕੀ ਪੂਰੀ ਜਾਣਦੇ ਆ ਉਹ ਨਹਾਉਣ ਜਾਂਦੇ ਆ।
ਹੂੰ
ਆਪੇ ਹੋਰੀ ਲਾਲਾ ਜਤਿੰਦਰ ਨਾਲ ਦਾ ਕੋਈ ਨਹੀਂ ਹੈਗਾ ਪਿੰਡ ਦਾ ਜਿਹੜਾ ਨਹਿਰ 'ਚ ਨਹੀਂ ਨਹਾਉਂਦਾ।
ਉਹ ਜਿਹਦੇ ਲਾਗ ਨਹਿਰ ਆ ਉਹ ਵੀ ਸੁਣ ਲੈ ਹੁਣ ਤੂੰ।
ਹੂੰ
ਜਿਹਦੇ ਲਾਗ ਨਹਿਰ ਆ ਉਹਨੂੰ ਉਹਨੂੰ ਕਿਸੇ ਨੇ ਕੁਛ ਕਹਿ ਵੀ ਨਹੀਂ ਸਕਦਾ ਅਗਲਾ ਜਿਹੜੇ ਨਹਿਰ ਦੀ ਧਮਕੀ ਦੇ
ਇਹ ਤਾਂ ਹੈਗਾ ਹੀ ਹੈ
ਅਗਲੇ ਨਹਿਰ ਨੂੰ ਸਿੱਧਾ ਹੋ ਜਾਂਦਾ
ਦਿੰਦਾ ਚੱਲਿਆ ਮੈਂ ਨਹਿਰ ਨੂੰ।
ਇਹ ਤਾਂ ਹੈਗਾ ਹੀ ਹੈ
ਸਾਡੇ ਤਾਂ ਜਾਨੂੰ ਨਹਿਰ ਨੂੰ ਪਹੁੰਚਣ ਅਗਲੇ ਦਾ ਗੁੱਸਾ ਢੈਲ ਹੋ ਜਾਂਦਾ।
ਓ!
ਕੈਂਸਲ ਹੋ ਜਾਂਦਾ ਪ੍ਰੋਗਰਾਮ
ਜ- ਜੱਗਾ
ਬਈ ਛੱਡੋ ਕੁਛ ਨਹੀਂ ਹੈ ਮਰਨੇ ਮਰਾਉਣੇ ਚ
ਜੱਗਾ ਦਾ ਸੂਏ ਮਾ ਵੀ ਡੁੱਬ ਜਵੇ ਜੱਗੇ ਤਾਰੀ ਤਾਰੀ ਆਉਂਦੀ।
ਨਾ ਬਾਈ ਆਪਾਂ ਨੇੜੇ ਜਾਂਦੇ ਪਾਣੀ
ਕਾਹਦੇ ਹੂੰ
ਆਉਂਦੀ ਨਹੀਂ ਕਿਸੇ ਨੂੰ ਵੀ ਨਹੀਂ ਆਉਂਦੀ।
ਆਪਣੇ ਇੱਥੇ ਕਿਸੇ ਨੂੰ ਨਹੀਂ ਆਉਂਦੀ ਉਹ ਨਿੰਮੇ
ਆਪਣੇ ਨਾਲ
ਨਹੀਂ ਆਉਂਦੀ ਨਹੀਂ ਆਉਂਦੀ।
ਮੁੰਡਿਆਂ ਦਾ ਗੱਗਾ ਤੈਰ ਦਿੰਦਾ ਪੁੱਠਾ ਸਿੱਧਾ ਜਾਊਗੇ।
ਉਹਨੂੰ ਆਉਂਦੀ ਹੋਰ ਨੂੰ ਨਹੀਂ ਆਉਂਦੀ ਹੈਗੀ। ਜੱਗੇ ਹਾਂ।
ਉਹਦਾ ਤਾਂ ਟਰਾਲੇ 'ਚ ਡਰ ਲੱਗਦਾ।
ਜੱਗੇ ਇਹਨਾਂ ਨੇ ਉਹ ਨਹੀਂ ਜੱਗੇ ਇਹਨਾਂ ਨੇ ਸਿੱਖ ਜਾਣੀ ਦੀ ਬਾਈ ਜਾਂ ਪਾਣੀ ਆਇਆ ਤਾਂ।
ਜਾਂ ਸਿਰ ਵੱਜਣਾ ਤਾਂ ਡਰ ਲੈਂਦਾ
ਕਾਹਦਾ?
ਉਹ ਉੱਥੇ ਤਾਰੀ ਵਾਲੀ ਕੰਮ ਹੋਇਆ ਪਤਾ।
ਜੇ ਸਿੱਖਣੀ ਆ ਦੇਖ ਲਓ ਵੱਢ ਲੈਂਦੇ ਉਹਨੂੰ। ਚੱਲਦਾ ਹੀ ਹੋਣਾ ਪਾਣੀ।
ਹੁਣ ਤਾਂ ਜਿਹੜੇ ਹਿਸਾਬ ਨਾਲ ਤਾਰੀ ਨਹੀਂ ਆਉਂਦੀ ਉਹ ਟਰਾਲੇ 'ਚ ਵੀ ਡਰ ਲੱਗਦਾ ਪਾਣੀ 'ਚ।
ਟਰਾਲੇ ਨੇ ਮਾਰਿਆ ਸਿਰ ਵੱਜਿਆ ਮੇਰਾ ਟਰਾਲੇ ਨਾਲ।
ਦਲਵੀਰ ਮਿੰਟ ਬੰਦਾ ਟੱਪ ਚੱਲਦਾ
ਹੋਰ ਪਾਣੀ ਨੇ ਐਂ ਖੜਤਾ ਦਾ ਬਾਹਰ ਡਾਲੇ ਪਰ ਨੂੰ ਐਂ ਟੱਪ ਗਿਆ
ਨਹੀਂ।
ਉਹ ਇੱਕ ਗਿਰਿਆ ਵੀ ਤਾਂ ਦੇਖੀ ਨਹੀਂ ਨਾ
ਪਾਣੀ।
ਚੱਲ
ਕੌਣ
ਇੱਕ ਇੱਕ ਟਰਾਲਾ ਹੋਰ ਭਰਿਆ ਦਾ ਬਾਈਆਂ ਨੇ ਲਫਾਫਾ ਲਾ ਕੇ ਰੇਲ ਦੇਖੀ ਆ ਖੁੰਝੇ ਚ ਨੂੰ ਐ ਗਿਰਿਆ ਥੱਲੇ
ਦਲਵੀਰ ਦੇਖੋ ਕਿਹੜੀ ਸਪੀਡ ਕੇ ਹੋਇਆ ਪਾਣੀ ਇੱਧਰ ਸਪੀਡ ਦੇ ਕਿਹੜੀ ਫੜੀ ਹੈ ਬੱਦਲ ਨੇ।
ਇਹ ਬਾਈ ਜਿਹੜਾ ਹੁਣੀ ਬਣਿਆ ਹੈਗਾ ਹੁਣ ਨਵਾਂ ਰੋਡ। ਰੋਡ ਬਣ ਗਿਆ
ਜੱਗੇ ਉਹੀ ਸਪੀਡ ਉਹੀ ਦੇਖ ਆ ਕੇ ਇੱਧਰ।
ਭਾਰਤ ਮਾਲਾ ਰੋਡ ਭਾਰਤ ਮਾਲਾ ਨਾ
ਗੇੜੇ ਕਿਹੜੇ ਹਿਸਾਬ ਨਾਲ ਫੜੇ ਹੋਏ ਆ?
ਹੂੰ।
ਵਜਨ ਬਹੁਤ ਹੈ ਇਹਦੇ ਚ ਆਪਾਂ ਇੱਕ ਕਹਿ ਸਕਦੇ ਆ ਬਹੁਤ ਜ਼ਿਆਦਾ ਪਾਣੀ ਨਹੀਂ
ਹੂੰ
ਬਾਈ ਜਿਹੜਾ ਰੋਡ ਬਣਿਆ ਏ ਉਹ ਮਿੱਟੀ ਹੇਠ ਨੂੰ ਖਿਸਕੂਗੀ ਨਹੀਂ ਇੱਕ ਵਾਰ?
ਕਰਦੇ ਹਾਂ
ਨਾ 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 ਉਹਦਾ ਪਰ ਜਾ
ਹਾਂ ਕਤੋ
ਨਾਲ ਦੀ ਨਾਲ ਸੀਮਿੰਟ ਪਾਇਆ ਵਾ ਥੱਲੇ ਤੇ ਲੈ ਕੇ
ਨਾ
ਜਾਲੀ ਪੈਣੀ ਉਹਦੇ ਪਰ ਕਰਾਵਟ ਦੀ ਉਹਦੇ ਪਰ ਸੀਮੈਂਟ ਪਾ
ਬਸ।
ਉਹ ਨਹੀਂ ਮੰਨ ਲਾ ਵੀ ਇੰਨੀ ਤਾਜ਼ੀ ਮਿੱਟੀ ਪਈ ਆ ਉਹ ਦਮ ਦਾ
ਜਿਹੜਾ ਵਾਈਬ੍ਰੇਟਰ ਨਹੀਂ ਚੱਲਦਾ ਤੁਹਾਡੇ ਭਾ ਦਾ ਇੱਕ ਨਹੀਂ ਪਾ ਕੇ ਮਿੱਟੀ ਪਾਤੀ
ਕਿੰਨੇ
ਹਾਂ
ਮੈंने।
ਮਹੀਨਾ ਦਾ ਹੋ ਗਿਆ ਆਪਾਂ ਮਸ਼ੀਨਾਂ ਲੋਡ ਪਤਾ ਨਹੀਂ ਕਿੰਨਾ ਕੁ ਚੱਲ ਪਿਆ।
ਫਿਰ ਕਿੰਨਾ ਕੁ ਤਾਂ ਚੱਲਦਾ ਉੱਪਰ ਉਹਨੂੰ ਜਾਮ ਕਰਨ ਵਾਸਤੇ
ਨਾਲ ਦੀ ਨਾਲ ਪਾਸਿੰਗ
ਜਿੰਨਾ ਆਪਾਂ ਆਪਣੇ ਮਕਾਨ 'ਚ ਸਾਲ 'ਚ ਨੂੰ ਤੁਰਦੇ ਉੱਥੇ ਇੱਕ ਵਾਰ 'ਚ ਨੂੰ ਤੁਰ ਲੈਂਦਾ ਬੰਦਾ।
ਬੜੀਆਂ ਝੱਲੀਆਂ ਤੇ ਲੈ ਕੇ ਭੂੜਿਆਂ ਟੱਪ ਕੇ ਸਾਰੀ ਸੜਕ ਨੂੰ ਆਲੇ ਦੁਆਲੇ ਵੀ ਸੀਮਿੰਟ ਲਾ
ਮਾਸਾ ਸੁੱਕਾ ਹੀ ਮੁੜਿਆ ਚਰੀ ਲੈ ਕੇ ਨਹੀਂ ਆਇਆ।
ਮੀਂਹ ਆ ਗਿਆ ਮੰਡ 'ਚ।
ਉੱਥੇ ਮੀਂਹ ਪੈਂਦਾ ਉੱਧਰ।
ਨਹੀਂ ਗਿਆ ਬਜ਼ਾਰੀ ਲੈਣ ਦਾ
ਉਹ ਹਾਂ।
ਵਿਭਾਗ ਵਿਭਾਗ ਵਾਲਿਆਂ ਨੇ ਚ- ਓਏ ਵਿ- ਵਿਭਾਗ ਵਾਲਿਆਂ ਨੇ ਚੇਤਾਵਨੀ ਦਿੱਤੀ ਹੈ ਵੀ ਘਰ ਨੂੰ ਜਾਓ ਅਸੀਂ ਆਪੇ ਛੱਡ ਕੇ ਆਉਂਗੇ ਤੁਹਾਡੇ ਘਰਾਂ ਘਰ ਹਾਂਜੀ
ਉਹ ਮਾਸਾ ਨੇ ਕੱਖ ਸੁੱਕੇ ਬਾਣੇ ਕੱਖ ਗਿੱਲੇ ਆ।
ਹਾਏ
ਫਰਕ ਹੈ।
ਹਾਂਜੀ
ਕਈ ਬੰਦੇ ਦੇ ਲਈ ਸਵੇਰੇ ਕੱਖ ਨਹੀਂ ਵੱਢਦੇ ਕਹਿੰਦੇ ਉਸ ਹੈ ਵੀ ਸ਼ਾਮ ਨੂੰ ਵੱਢਣੇ ਆ। ਅਸੀਂ ਵੀ ਹੈਗੇ ਤੇ।
ਅਸੀਂ ਵੀ ਸਵੇਰੇ ਨੀ ਕੱਖ ਵੱਢੇ ਕਦੇ।
ਹਾਂ ਪੂਰੀ ਆ
ਹੁਣ ਤਾਂ ਮੈਂ ਕਹਿੰਦਾ ਤੁਹਾਨੂੰ ਕੋਈ 2 ਲੱਖ ਦੀ ਮੈਂ ਦਾਨ ਕਰ ਤੁਸੀਂ ਸਾਨੂੰ ਅੰਦਰ ਵਾੜੋ।
ਕਾਹਦੇ?
ਆਦਾ ਗੱਲ ਮੈਨੂੰ ਮੈਂ ਕਹਾ ਮੈਂ ਸੰਭਾਲ ਲੂੰਗਾ ਤੂੰ ਕਰ ਦਊਗਾ ਤੂੰ ਤਾਂ ਦਾਨ ਕਰਾਉਣਾ ਲੈ ਕੇ ਤਾਂ ਆ ਕਿਸੇ ਨੂੰ ਗੱਲਾਂ ਮਰੀ ਜਾਂਦਾ ਬੈਠਾ
ਇਹਨਾਂ ਦੀ ਗੱਲ ਕਰਦਾ। ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਡੰਗਰ ਵਾਲਾ ਉਹ ਇਹਨਾਂ ਨੇ ਡੰਗਰ ਵਾਲਾ ਲਾਇਸੈਂਸ ਕੈਂਸਲ ਕਰਤਾ ਅੰਦਰ ਲਾਉਣੀ ਨਹੀਂ ਹੈਗੀ ਹਾਂ ਜਿੰਨੀ ਦੇ ਥੇ ਉਨੀ ਦੇ ਹੁਣ ਨਹੀਂ ਰੱਖ ਸਕਦੇ
ਪਰ ਰਿਕਾਰਡ ਹੈ ਜਿੰਨੀ ਦੇਰ ਥੇ।
ਬੈਗ ਜਿੰਨੀ ਟਾਈਮ ਹੈਗੇ ਤੇ ਗੋਹਾ ਗੇਰਦੇ ਰਹੇ ਦੁੱਧ ਮੁੱਲ ਲਿਆ ਰੱਖਿਆ ਨਾ।
ਹਾਂ ਹੁਣ ਨਹੀਂ ਹੁਣ ਇੱਥੇ ਨੂੰ ਲਿਆਏਗਾ ਤੇ ਤੇ
ਬਸ। ਹਾਂ
ਅਹ ਮੋਟਰ
ਉਹਦੇ ਮੋਟਰ ਮਾ ਮੋਟਰ ਦੇ ਘਰ ਨੂੰ ਉਹ ਵੀ ਸਿੱਧੀਆਂ ਜਾਂਦੀਆਂ ਨੇ।
ਤੋਰਾ ਫੇਰਾ ਹੈਗਾ ਤਾਂ?
ਹੈ ਤੋਰਾ ਫੇਰਾ।
ਤੁਸੀਂ ਆਪਣੀ ਗੈਂ ਖੋਲ ਕੇ ਬਾਹਰ ਛੱਡ ਕੇ ਅੰਦਰ ਵਾੜ ਕੇ ਦਿਖਾ ਦਿਓ।
ਹਾਂ ਜੇ ਨਾ ਸਾਰਾ ਟੱਬਰ ਘਰ ਚ ਬਾਹਰ ਫਿਰਿਆ।
ਸਮਾਂ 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 ਦਾ ਦੇਖਦਾ ਕੱਖਾਂ ਦੀ ਭਰੀ ਚੱਲਦੀ ਹੁੰਦੀ ਸੀ ਸਾਈਕਲ ਵੱਧਦਾ ਤੇ ਚੱਲਣ ਦੇ।
ਸਮਾਂ
ਮਿੰਦਰ ਯਾਰ ਮੋੜ ਲੈ ਇੱਧਰ ਤੇ ਸਾਰੇ ਹੀ ਲੰਘ ਗਏ ਆ। ਹੈਂ? ਫੇਰ ਇੱਧਰ। ਹਾਂ ਬਾਈ ਜੱਗਾ ਕਹਿੰਦਾ ਪਹੀ ਬਹੁਤ ਗਿੱਲੀ ਐ
ਤੇਰੇ ਵਾਲੀ ਦੀ ਸਾਹਮਣੇ
ਹਾਂ ਨਹੀਂ ਬਾਈ ਜਿੰਨਾ ਸਾਨੂੰ ਲੋੜ ਉਹਨਾਂ ਪੈ ਗਿਆ।
ਮੀਂਹ ਬਹੁਤ ਪੈ ਗਿਆ ਕਹਿੰਦਾ ਮੰਡ 'ਚ। ਹਾਂ।
ਚਣੀ ਦੇਖ ਐਨੇ ਨਹੀਂ ਗੱਲ ਥੱਲੇ ਤੱਕ ਚਲੀ ਗਈ ਇੰਨੀ ਜਾਣਾ ਉਹਦੀ ਬਸ Jatt ਨੂੰ
ਚਾਹੀਦੀ ਹੈ ਬਸ।
ਇੰਨੀ ਕੁ ਚਾਹੀਦੀ ਸੀ ਹੁਣ ਲੋੜ ਨਹੀਂ।
ਪਾਣੀ ਚਾਹੀਦਾ ਆ ਕਰਤਾਰਪੁਰ ਦੇ ਬਾਈ ਨੇ ਸਰਬਜੀਤ ਨੇ ਫੋਟੋ ਭੇਜੀਆਂ।
ਹੁਣ ਨਹੀਂ ਪੈਣਾ।
ਪੰਤਾਲੇ ਨੇ ਪਾਣੀ ਸਾਹਮਣੇ ਵਿਹੜੇ ਚ ਨਾ ਖੜਾ। ਪੂਰਾ ਚੱਲਦਾ।
ਬੱਲੇ ਬੱਲੇ
ਹੁਣ ਵੀ ਤੰਦੂ ਕਰਨ ਜ਼ਿਆਦਾ ਕਹਿੰਦਾ। ਬੱਟਾਂ ਬੰਨੇ ਇੱਕ ਕਰਤੇ।
ਅੱਛਾ
ਉਧਰ ਪਿਆ।
ਉਹਦਾ ਕੱਟ ਕੇ ਹਟਿਆ ਬੰਗਿਆਂ ਦੇ ਫੋਨ ਆ ਕੇ ਕਹਿੰਦਾ ਕੁਛ ਨਹੀਂ ਬਾਈ ਮਸਲ ਪਛਾਣ ਹੁੰਦਾ ਵੀ ਕਿੱਥੇ ਪਾਣੀ ਕਿਹੜਾ ਗਿਆ। ਇੰਨਾ ਵੀ ਹੈ ਇੱਧਰ ਤਾਂ ਨਹੀਂ ਆਇਆ ਇਹ ਦੋ ਆ ਗਏ
ਇੱਧਰ ਤਾਂ ਨਹੀਂ ਕੋਈ ਆਇਆ ਲੁਧਿਆਣੇ ਵੱਲ ਦਾ ਇੱਧਰ ਦਾ। ਇੱਧਰ ਨੂੰ ਜਾਂਦਾ ਇੱਧਰ ਨੂੰ ਜਾਂਦਾ ਭਰ ਭਰ ਕੇ ਹੁਣ।
ਉਹ
ਕਹਿੰਦੇ ਮੋੜੇ ਨੂੰ ਭੇਜਿਆ ਮਾਂ ਬਾਈ ਇੱਥੇ ਰੋਕ ਲਓ ਸਾਡੇ ਕੋਲ
ਨਾ ਨਾ ਇੱਧਰ ਤਾਂ ਫਿਰ ਲਾਈਵ ਹੋਣਾ ਲਓ ਜੀ ਆ ਗਿਆ।
ਇੱਧਰ ਤਾਂ ਬਈ ਲਾਈਵ ਵਾਲਾ ਬਟਨ ਦੱਬਣਾ
ਲਾਈ
ਨਾ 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 ਫਿਰ ਮਹਾ
ਤਾਂ ਹੀ ਨਹੀਂ ਆਉਂਦਾ।
ਕਦੇ?
ਕਹਿੰਦਾ ਲਾਈਵ ਹੋ ਜਾਣਾ।
ਡਰਦਾ ਉਹ ਡਰਦਾ ਉਹ ਜਿਹੜੇ ਲਾਈਵ ਹੋ ਜਾਣਾ ਜੀ। ਉਹਦੇ ਕਰਤੂਤਾਂ ਸਾਰੇ ਮੁਲਕ ਨੂੰ ਦਿਖਾਉਂਗੇ।
ਵੀ ਜ਼ਿਆਦਾ ਕੰਮ ਖਰਾਬ ਹੈ।
ਜਦੇ ਲਾਈਵ ਜਦੇ ਲਾਈਵ
ਪਾਣੀ ਚੱਕ ਕੇ ਜਾ ਰਹੇ ਆ ਇਹ। ਤੂੰ ਆਏ ਨੂੰ ਕਹਿੰਦਾ ਸਾਨੂੰ ਆਏ ਨੂੰ ਲੱਗਦਾ।
ਉਹ ਜਾ ਕਿੱਥੇ ਰਿਹਾ ਉਹ ਗੇਰਿਆ ਉਧਰ ਪਾਣੀ।
ਹਾਂ
ਕਿਆ ਕਹਿੰਦਾ
ਗੇਰਿਆ ਆ ਉੱਤੇ ਤਾਂ ਹੁਣ ਜਿਹੜੀ ਬਚਿਆ ਖੁਚਿਆ ਮਾਲ ਉਹ ਚੱਕ
ਲੈ ਆ ਇੱਧਰ ਦੇਖ ਆ ਬੰਗਿਆਂ ਨੇ ਵੀਡੀਓ ਪਾਤੀ ਆਪਣੀ। ਆ
ਕਿੰਨੇ ਬਾਤ ਤੇ
ਚੰਗਾ ਜੀ
ਬੰਗਿਆਂ ਨੇ ਪਾਤੀ ਵੀਡੀਓ
ਉਹ ਤੂੰ ਫੋਟੋ ਖੋਲ।
ਚੰਗਾ ਬਾਈ। ਪੈਂਦਾ ਬਾਈ।
ਇਹ ਬਾਈ ਨੇ ਦਿਖਾਈ ਆਪਣੇ ਪੈਂਦਾ ਮੀਂਹ।
ਹਾਂ ਗੋਲ ਤੇਰੇ ਜਿਵੇਂ ਵੀਡੀਓ ਬਣਾਈ
ਫੋਟੋ ਉਹਦੇ ਲੱਗੇ ਜਿਹੜੇ ਦਾਗ ਲਾਈ ਹੈ ਨਵੀਂ
ਬੈਕ ਕਰ ਬੈਕ ਇੱਥੇ ਦੁਬਾਰਾ ਦੇਖ ਹੁਣ ਮੰਗਾ।
ਆਹ ਕਹੇ ਜੀ ਆਈਏ ਹੂੰ ਨਹੀਂ
ਨਹੀਂ
ਹੁਣ ਤਾਂ ਮੈਂ ਚੌੜ ਹੋਈ ਏ
ਇਹ ਬਾਈ ਨਵਾਂ ਤਰੀਕਾ ਆ ਗਿਆ ਵਾ ਉਹ WhatsApp update ਹੋ ਗਿਆ ਨਵਾਂ।
ਹੁਣ ਤਾਂ ਕਹਿੰਦਾ ਤਿੰਨ
ਹਾਂ ਆ ਉਹਨਾਂ ਬਾਈ ਨੇ ਪਾਈ ਵੀ ਆਪਣੀ।
ਕਿਹੜੇ ਨੇ
ਨਿੱਜਰ ਬਾਈ ਨੇ ਸਰਬਜੀਤ ਨੇ।
ਪੂਰਾ ਵੀ ਹੈ
ਬੱਲੇ ਬੱਲੇ ਆ ਤਾਂ ਮੀਂਹ ਨੇ ਤਹਿਲਕਾ ਮਚਾਈ ਤੀ
ਕਹਿੰਦਾ ਪੰਤਾਲਿਆਂ ਨੇ ਪਾਣੀ ਸਾਂਭਿਆ ਹੈਗਾ। ਅੱਧਾ ਪੌਣਾ ਘੰਟਾ ਪਿਆ।
ਵਾਹ ਜੀ ਵਾਹ
ਪੈਂਦਾ ਕਹਿੰਦਾ ਹੁਣ ਪਿਆ ਕਿ ਪੈਂਦਾ। ਹਵਾ ਚੱਲਦੀ ਫੁੱਲ ਕਹਿੰਦਾ ਗੈਲ
ਜਗ੍ਹਾ ਸਪਰੇਅ ਮੋੜਿਆ ਵਾ।
ਹਾਂ ਮੋੜਿਆ।
ਮੋੜਿਆ ਮੋੜਿਆ
ਹਲੇ ਨਾ ਮੋੜੀ ਪਹਿਲਾਂ ਨੂੰ
ਨਹੀਂ ਸਪਰੇਅ ਜ਼ਰੂਰ ਮੋੜਦੇ ਉਹਦੇ ਤੇ ਉੱਪਰ ਉਹਨੇ ਗਏ ਕਰ ਦੇਣੀ ਹੈ
ਕੰਮ ਨਿਬੜ ਜੂਗਾ
ਅੱਪਰ ਪਾਇਆ ਛਿੱਟਾ ਜਦੇ
ਪੰਪ ਚੱਲਦਾ ਸਪਰੇਅ ਵਾਲਾ।
ਪੰਪ ਚੱਲਦਾ ਹੈ।
ਹਾਂ
ਕਿਸੇ ਹੋਰ ਦੇ ਖੇਤ ਕਰਤੀ ਜੇ ਮਹਿੰਗੀ ਦਵਾਈ ਲੈ ਆਇਆ
ਯਾਰ ਕਿਸੇ ਦਾ ਕਿਸੇ ਦਾ ਭਲਾ ਹੋਊਗਾ ਜਿੱਥੇ ਚੱਕ ਸਮੁੰਦਰ 'ਚ ਪਾਣੀ ਉੱਥੇ ਗਿਰਿਆ ਨਾਲੇ ਐਨ ਘੋਲ ਘੋਲ ਗੇਰਨੀ ਨੇ ਹੈ
ਉਹ ਆ ਗਿਆ ਉਹ ਆ ਗਿਆ ਤੇ ਆ ਗਿਆ।
ਘੱਟੇ ਆਇਆ ਜੱਗੇ।
ਉਹ ਕਹਿਆ ਮਾ ਉਹਨੂੰ ਤੇ
ਹੋਰ ਇੱਕ ਸਾਹਮਣੇ ਵੀ ਇੱਧਰ ਨੂੰ ਜਾ ਰਿਹਾ ਭਾਈ ਚਾਰੇ ਪਾਸੇ ਨੂੰ ਜਾ ਰਿਹਾ ਬੱਦਲ।
ਕਹਿੰਦੇ ਤੇ ਦੋਏ ਕਹਿੰਦੇ ਭੇਜੀਆਂ ਇੱਧਰ ਨੂੰ ਮਾਂ ਸਾਲੇ ਕੇ ਦੋਏ ਭੇਜੇ
ਅੱਜ ਲਾਈਨ ਸੈੱਟ ਕਰਦਾ ਏ।
ਹੈਂ?
ਲਾਈਨ ਸੈੱਟ ਕਰਦਾ ਅੱਜ ਇਹ।
ਪਤਾ ਚੱਲਣਾ ਹੈ।
ਇਹਨੇ ਚੜਾ ਦੇਣੀ ਲੱਖ ਲਾ ਕੇ
ਚੱਲੂ ਪਟਾ ਹੁਣ ਬਰੋਜਾ ਬਰੋਜਾ ਲਾ ਰਿਹਾ।
ਉਹ ਨਹੀਂ ਨਹੀਂ ਇਹ ਲਾਈਨਾਂ ਸੈੱਟ ਹੋ ਗਈਆਂ ਹੁਣ।
ਹਾਂ
ਇਹਦਾ ਇੱਧਰ ਕਹਿੰਦੇ ਵੀ ਇਹ ਹਾਂ ਸਾਡੀ ਕੇਂਦਰ ਸਰਕਾਰ ਇਹ ਕਹਿੰਦੀ ਪੰਜਾਬ ਵਿੱਚ ਰਸਤਾ ਰੱਖਣਾ ਨਹੀਂ ਅਸੀਂ ਉਧਰ ਨੇ ਅੱਗੇ ਆਪਣਾ ਗੁਰਦਾਸਪੁਰ ਜ਼ਿਲ੍ਹਾ ਉਹ ਕਰਨ ਲੈਣ
ਪਟੀਜਣਾ ਟੇਢੀਆਂ ਹੋ ਗਈਆਂ ਇਹਨਾਂ ਦੀਆਂ।
ਹੂੰ
ਵੀ ਉੱਧਰ ਤੇ ਆਏ ਹਰਿਆਣਾ ਚ ਨੂੰ ਵੜ ਕੇ ਨਿਕਲ ਜਾ ਕਰਨਾ ਇਹਨਾਂ ਪੰਜਾਬ ਵਾਲੇ ਲਾਈਨਾਂ ਹੀ ਚੱਕਦੇ ਬੱਦਲ ਨੇ ਵੀ ਚੱਕਦੀਆਂ ਗਲੇ ਸਮਝਿਆ ਇਹ ਵੀ ਆਲਾ ਦੁਆਲਾ ਹੀ ਪੈਂਦਾ ਹੁਣ।
ਬਾਈ ਜਿਹੜੇ ਹਿਸਾਬ ਉਹੀ ਨਾਲੇ ਹੋ ਗਏ ਰੱਬ ਵੀ ਹੈ।
ਹਟ ਗਿਆ ਪਾਸੇ ਨੂੰ ਤੇ ਹੁਣ ਇਹ।
ਨਹੀਂ ਹਾਲੇ ਵੀ ਬਾਈ ਆਸੇ ਪਾਸੇ ਨੂੰ ਜਾ ਰਹੇ ਆ ਬਚਾਓ ਆ ਸਾਡਾ।
ਵੈਸੇ ਯਾਰ ਜੱਗੇ ਲੋੜ ਹੈਗੀ ਆ ਥੋੜਾ ਪੈ ਜਵੇ।
ਤੇ ਆਪਣੇ ਦੇਖ ਇੱਧਰ ਚੱਲਦੀ ਹਵਾ ਉਹ ਕਹਿੰਦਾ ਸਾਲੇ ਪਹਾੜ ਚੱਲ ਪਿਆ
ਇੱਕ ਪੈ ਜਾਵੇ ਹਿਸਾਬ ਜਿਹਾ।
ਕਾਤੇ
ਜੀਰੀ ਸੈੱਟ ਜੀ ਹੋ ਜੂਗੀ।
ਬਾਈ ਜੀਰੀ ਨੂੰ ਬਿਮਾਰੀ ਹੈਗੀ ਕੋਈ?
ਹੈ? ਨਾ ਕੋਈ ਬਿਮਾਰੀ।
ਫਿਰ ਇਹ ਕਾਹਤੇ ਕਹਿੰਦਾ ਜੀਰੀ ਸੈੱਟ ਹੋ ਜੂਗੀ?
ਹੈ? ਉਹ ਜੀਰੀ ਸੈੱਟ ਹੋ ਗਿਆ ਨਾ ਵੀ ਹੁਣ ਠੀਕ ਹੈ ਹੁਣ ਨਾ ਪਵੇ ਹੁਣ ਖਰਾਬ ਕਰਨਾ ਹੈ
ਮੈਂ ਕਹਿੰਦਾ ਇੱਕ ਪੈ ਜਵੇ ਜੀਰੀ ਸੈੱਟ ਹੋ ਜੂਗੀ ਤਕੜਾ ਜਿਹਾ।
ਨਾਰਮਲ ਜਾ।
ਹੂੰ
ਨਦੀਆਂ ਨੁਦੀਆਂ ਬੁਰਾ ਹਾਲ ਆ ਦਰਖਤਾਂ ਨੂੰ ਸਾਰਿਆਂ ਦਾ ਬਹੁਤ ਜ਼ਿਆਦਾ।
ਅੱਛਾ ਤੂੰ ਦੇਖ ਕੇ ਆਇਆ ਸੁੱਕ ਗਏ?
ਨਾਰਮਲ ਜਿਹਾ ਪੈ ਲਵੇ।
ਉਹ ਇਹਨੇ ਕਹਿਣਾ ਇਹਦੇ ਇੰਜਣ ਪਰ ਹੈ ਤਾਂ ਕਰਕੇ ਥੋੜਾ ਜਿਹਾ ਉਹ ਵੀ ਹੈ
ਹਾਂ
ਨਾ ਉੱਥੇ ਤਾਂ ਪਾਣੀ ਹੈਗਾ।
ਨਹੀਂ ਉਹ ਵੀ ਨਦੀਆਂ 'ਚ ਬੁਰਾ ਹਾਲ ਆ ਦਰਖਤਾਂ ਦਾ ਦੁਪਹਿਰ ਨੂੰ ਸੁੱਕੇ ਪਏ ਹੁੰਦੇ ਆ।
ਬਹੁਤ ਬੁਰਾ ਹਾਲ ਆ।
ਆਪਣੇ ਦਰਖਤਾਂ ਤੋਂ ਪਾਣੀ ਅੱਗੇ ਹੁੰਦਾ
ਹੁਣ ਨਹੀਂ ਸੁੱਕੇ ਹੁਣ ਠੀਕ ਹੈ ਪਹਿਲਾਂ ਪਹਿਲਾਂ ਹੈਗੇ ਤੇ ਹੁਣ ਠੀਕ ਹੈ ਹੂੰ
ਹੁਣ ਉਹ ਤਾਂ ਪੈ ਜਾਂਦੀ ਰਾਤ ਨੂੰ।
ਹੂੰ।
ਹੁਣ ਹੈਗੇ ਠੀਕ ਹੈ।
ਉਹ ਨਦੀਆਂ ਚੱਲਦੀਆਂ ਹੈਗੀਆਂ ਦੂਏ ਤੀਏ ਦਿਨ ਪਾਣੀ ਆਇਆ ਹੁੰਦਾ ਕੱਲ ਵੀ ਆਇਆ ਪਤਾ।
ਵਿੱਚ ਵਿੱਚ ਰਹਿੰਦਾ ਨਦੀ ਥੋੜੀ ਥੋੜੀ ਆ
ਆਹੋ ਪਾਣੀ ਤਾਂ ਹੁਣ ਇੱਥੇ ਸਾਡੇ ਮੀਂਹ ਪਏ ਥੋੜਾ ਨਦੀ ਨਾਲ ਮੀਂਹ ਤਾਂ ਉੱਪਰ ਪਏ ਤੇ ਹੁਣ ਉੱਪਰ ਪੈਂਦੇ ਆ ਮੀਂਹ। ਉਹ ਨਹਿਰ ਦੇਖ ਲੈ ਮਿੱਟੀ ਜਾਂਦੀ ਘੁਲੀ ਵੀ
ਆ ਗਿਆ ਬਾਈ ਆ ਗਿਆ ਜੱਗੇ। ਆ ਦੇਖੋ।
ਆ ਗਿਆ ਭਾਈ
ਲੈ ਵੀ ਜੱਗੇ।
ਬ੍ਰੇਕ ਝਰਨਾ ਲਾ ਲਿਆ।
ਬਰੀਕ ਝਰਨਾ ਲਾ ਲਿਆ।
ਚੱਲੀਏ ਮੀਂਹ ਤੇ ਪਹਿਲਾਂ ਪਹਿਲਾਂ।
ਕਿਆ ਕਰਨਾ ਹੁਣ ਤੂੰ? ਹੁਣ ਪਕੌੜੇ ਬਣਾ ਲੈਣੇ ਆ ਜਾ।
ਪਕੌੜੇ ਬਣਾਓ ਮੈਂ ਆ ਜਾਊਂਗਾ ਫੇਰ।
ਆ ਜਾ ਦੇ ਤਾਂ ਉਰੇ ਉਹ ਤਾਂ ਬਣਨੇ ਆ ਉਹ
ਨਾ ਹੁਣ ਨਹੀਂ ਬਣਾਉਣੇ ਰਹਿਣ ਦੇ ਹੁਣ ਅਸੀਂ ਆ ਹੁਣ ਜ਼ਰੂਰ ਬੁਲਾਉਣਾ ਸੀ ਆਪੇ ਬਣਾ ਕੇ ਖਾ ਲੈਣੇ। ਆਏ ਕਰੀ ਤੁਹਾਡੇ ਬਣਦੇ ਹੁੰਦੇ ਫੜ ਲਿਆਈ। ਕੰਮ ਖਰਾਬ ਨਾ ਕਰਦੀ ਹੁਣ। ਲਿਆਈ।
ਮੱਥਾ ਟੇਕਦੇ ਆ ਇਹ।
ਬਣਾਉਣੇ ਆ ਉਹ
ਬਣਾਉਣੇ ਜੱਗੇ
ਹੈਂ ਨਾ ਨਾ।
ਹੂੰ।
ਸਟੇਟ ਤੇ ਪਤਾ ਲੱਗਦਾ ਫਿਰ
ਤੇ ਤੁਹਾਨੂੰ ਦੱਸ ਕੇ ਜਾਊਗਾ ਵੀ ਬਣਾਉਣੇ ਆ।
ਜੇ ਤਾਂ ਬਣਾਉਣੇ ਆ ਕਿਲੋ ਆਲੂ ਦੇ ਦਿੰਦੇ ਤੈਨੂੰ ਦੇਖ ਲੈ ਆਪਣਾ।
ਉਹ ਤੂੰ ਆਲੂ ਤਾਂ ਲੈ ਜਾ 30 ਰੁਪਏ ਕਿਲੋ ਹੋਏ ਪਏ ਆ।
ਠੀਕ ਆ।
ਮੀਂਹ ਚੈੱਕ ਕਰੋ ਬਈ ਕਿੰਨਾ ਪੈ ਰਿਹਾ। ਤੇ ਪੈ ਕੇ ਹਟ ਲਿਆ ਥੋੜਾ ਪਹਿਲਾਂ ਬੜੀ ਝੱਟ ਲਈ ਬਈ ਮੀਂਹ ਨੇ। ਹੁਣ ਤਾਂ ਹਵਾ ਚੱਲ ਪਈ। ਬੱਲੇ ਬੱਲੇ ਬਈ ਮੀਂਹ ਬਹੁਤ ਪਿਆ ਦੇਖੋ ਨਾਲੀਆਂ ਦੇਖੋ। ਕਿੰਨੀਆਂ ਭਰ ਭਰ ਚੱਲਦੀਆਂ। ਲੋ ਬਈ ਹੁਣ ਗਲੀ ਚੈੱਕ ਕਰੋ ਕਿੰਨੀ ਭਰ ਗਈ ਬਈ। ਪਾਣੀ ਸਫਰੇ ਲੱਗ ਗਿਆ। ਹੋਰ ਕੀ। ਬੱਲੇ ਬੱਲੇ ਬੱਲੇ। ਉਹ ਉਹਨਾਂ ਦੇ ਵੀ ਗੇਟ ਤੱਕ ਪਹੁੰਚ ਗਿਆ ਪਾਣੀ ਐਨ। ਸਾਡੇ ਵੀ ਉਰੇ ਤੱਕ ਲੱਗ ਗਿਆ ਪਾਣੀ। ਨਾਲ ਹਵਾ ਚੱਲ ਪਈ।